ਸ਼੍ਰੀ ਮੁਕਤਸਰ ਸਾਹਿਬ ਵਿੱਚ ਗੈਰ ਕਾਨੂੰਨੀ ਢੰਗ ਨਾਲ ਤਿਆਰ ਕੀਤੇ ਵੱਡੇ ਆਕਾਰ ਦੇ ਟਰਾਲੇ, ਜਿਨ੍ਹਾਂ ਵਿੱਚ ਅਣਅਧਿਕਾਰਿਤ ਤੌਰ ਤੇ ਪਰਾਲੀ ਦੀ ਢੋਆ ਢੁਆਈ ਕੀਤੀ ਜਾਂਦੀ ਹੈ, ਉਹਨਾਂ ਦੇ ਵੱਲੋਂ ਹਾਦਸਿਆਂ ਨੂੰ ਅੰਜਾਮ ਦਿੱਤੇ ਜਾਣ ਦਾ ਸਿਲਸਿਲਾ ਬੀਤੇ ਲੰਮੇ ਤੋਂ ਲਗਾਤਾਰ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਤੋਂ ਫਿਰੋਜ਼ਪੁਰ ਵੱਲ ਜਾ ਰਹੀ ਇੱਕ ਨਿੱਜੀ ਕੰਪਨੀ ਬੱਸ ਜਦੋਂ ਇੱਕ ਪਰਾਲੀ ਢੋਆ ਢੁਆਈ ਕਰਨ ਵਾਲੇ ਗੈਰ ਕਾਨੂੰਨੀ ਟਰਾਲੇ ਨੂੰ ਪਾਸ ਕਰਨ ਲੱਗੀ ਤਾਂ ਟਰਾਲਾ ਚਾਲਕ ਦੇ ਵੱਲੋਂ ਉੱਚੀ ਆਵਾਜ਼ ਵਿੱਚ ਅੰਦਰ ਡੈਕ ਲਗਾਇਆ ਹੋਇਆ ਸੀ, ਜਿਸ ਕਰਕੇ ਉਸ ਨੂੰ ਬੱਸ ਦਾ ਹੋਰਨ ਤੱਕ ਸੁਣਾਈ ਨਹੀਂ ਦਿੱਤਾ ਅਤੇ ਟਰਾਲਾ ਚਾਲਕ ਅਚਾਨਕ ਸੜਕ ਦੇ ਵਿਚਕਾਰ ਆਉਣ ਲੱਗਿਆ ਤਾਂ ਬੱਸ ਨਾਲ ਟਕਰਾ ਗਿਆ। ਬੱਸ ਚਾਲਕ ਨੇ ਆਪਣੀ ਸੂਝ-ਬੂਝ ਵਰਤਦਿਆਂ ਸਵਾਰੀਆਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਲਿਆ, ਪਰ ਇਸ ਸਭ ਦੇ ਦੌਰਾਨ ਨਿੱਜੀ ਕੰਪਨੀ ਬੱਸ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ।
ਮੇਰਾ ਨਾਮ ਜੀ ਪ੍ਰਿਤਪਾਲ ਸਿੰਘ, ਸਨ of Harnek Singh, ਦਰਵੇਸ਼ ਬੱਸ ਤੇ ਕਨੈਕਟਰ ਹਾਂ ਜੀ। ਭਾਈ ਜੀ, ਅਸੀਂ ਇੱਧਰ ਮੁਕਤਸਰ ਵਾਲਿਓਂ ਪਾਸੋਂ ਆ ਰਹੇ ਸੀ, ਫਿਰੋਜ਼ਪੁਰ ਨੂੰ ਜਾ ਰਹੇ ਸੀਗੇ। ਅੱਗੇ ਗੱਠਾਂ ਵਾਲਾ ਖਾਲੀ ਟਰੈਕਟਰ ਜਾਂਦਾ ਸੀ, ਫੁੱਲ ਡੈਕ ਲੱਗਿਆ ਸੀਗਾ ਤੇ ਅਸੀਂ ਜਦੋਂ ਹਾਰਨ ਮਾਰਿਆ, ਉਹਨੂੰ ਪਾਸ ਕਰਨ ਲੱਗੇ ਤੇ ਉਹਨੇ ਇੱਕਦਮ ਅੱਗੇ ਕਰਤਾ।
ਜੀ। ਜੀ।
ਉਹ ਬਚਾਅ ਹੋ ਗਿਆ, ਗੱਡੀ ਦਾ ਨੁਕਸਾਨ ਹੋ ਗਿਆ, ਉਹਦਾ ਟਰੈਕਟਰ ਪਾਸੇ ਨੂੰ ਵੜ ਗਿਆ। ਬਹੁਤ ਤੇਜ਼ ਸੀ ਟਰੈਕਟਰ। ਪਲਟ ਜਾਂਦੀ ਤੇ ਸਵਾਰੀਆਂ ਦਾ ਬਹੁਤ ਨੁਕਸਾਨ ਹੋਣਾ ਹੈ।
ਬਈ ਉਧਰੋਂ ਬੱਸ ਨੂੰ ਪਾਸ ਕਰ ਰਹੀ ਸੀ ਬਰਾਬਰ ਤੇ, ਇਹਨੇ ਬਈ ਟਰਾਲੇ ਦਾ ਅੱਗੇ ਮੂਹਰੋਂ ਕੱਟ ਮਾਰਿਆ, ਟਕਾ ਕੇ ਹਾਰਨ ਦੇ ਹੱਥ ਰੱਖਿਆ।
ਠੀਕ ਹੈ।
ਇਹਨੂੰ ਪਤਾ ਬੱਸ ਪਾਸ ਕਰੀ, ਡੈਕ ਨਾਲ ਚੱਲੀ ਜਾਂਦਾ ਸੀਗਾ। ਇਹਨੇ ਮਗਰ ਨਹੀਂ ਵੇਖਿਆ ਵੀਰੇ, ਕੱਟ ਮਾਰਿਆ ਟਕਾ ਕੇ, ਬੱਸ ਵਿੱਚ ਕਨੈਕਟਰ ਸਾਡੇ ਫੁੱਲ, ਸਵਾਰੀਆਂ ਸਾਰੀਆਂ ਬਚ ਗਈਆਂ। ਤੇ ਕੱਟ ਜਦੋਂ ਮਾਰਿਆ ਬ੍ਰੇਕਾਂ ਦੇ ਨਾਲ ਫੁੱਲ ਟਾਈਟ ਕਰ ਲਈ ਘੜੂਸਾਂ ਦੇ ਸਾਡੇ ਮਗਰੋਂ ਬਈ ਟਾਇਰ ਦੀਆਂ, ਇੱਥੋਂ ਬ੍ਰੇਕ ਲੱਗੀ ਨਹੀਂ ਟਾਇਰ।
ਬਈ ਸਾਈਡ ਤੇ ਆਈ ਜਾਂਦਾ ਸੀਗਾ, ਪਿੱਛੋਂ ਵੱਜੀ ਬੱਸ ਵਿੱਚ।
ਕਿੱਧਰੋਂ ਆਈ ਜਾ ਰਹੇ? ਕਿੱਥੋਂ ਆ ਰਹੇ?
ਆ ਥਾਂ
ਹਾਂਜੀ।
ਮੁਕਤਸਰ ਤੋਂ ਜੀ।
ਮੁਕਤਸਰ ਤੋਂ। ਠੀਕ ਹੈ, ਜ਼ਿਆਦਾ ਚੋਟ ਤਾਂ ਨਹੀਂ?
ਬਈ ਪੈ ਲੱਤ ਥੱਲੇ ਆ ਗਈ ਟਰੈਕਟਰ ਦੇ, ਥੱਲੋਂ ਨਿਕਲਿਆ ਟਰੈਕਟਰ ਆਪੇ।
ਓ
ਸ਼੍ਰੀ ਮੁਕਤਸਰ ਸਾਹਿਬ ਵਿੱਚ ਗੈਰ ਕਾਨੂੰਨੀ ਢੰਗ ਨਾਲ ਤਿਆਰ ਕੀਤੇ ਵੱਡੇ ਆਕਾਰ ਦੇ ਟਰਾਲੇ, ਜਿਨ੍ਹਾਂ ਵਿੱਚ ਅਣਅਧਿਕਾਰਿਤ ਤੌਰ ਤੇ ਪਰਾਲੀ ਦੀ ਢੋਆ ਢੁਆਈ ਕੀਤੀ ਜਾਂਦੀ ਹੈ, ਉਹਨਾਂ ਦੇ ਵੱਲੋਂ ਹਾਦਸਿਆਂ ਨੂੰ ਅੰਜਾਮ ਦਿੱਤੇ ਜਾਣ ਦਾ ਸਿਲਸਿਲਾ ਬੀਤੇ ਲੰਮੇ ਤੋਂ ਲਗਾਤਾਰ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਤੋਂ ਫਿਰੋਜ਼ਪੁਰ ਵੱਲ ਜਾ ਰਹੀ ਇੱਕ ਨਿੱਜੀ ਕੰਪਨੀ ਬੱਸ ਜਦੋਂ ਇੱਕ ਪਰਾਲੀ ਢੋਆ ਢੁਆਈ ਕਰਨ ਵਾਲੇ ਗੈਰ ਕਾਨੂੰਨੀ ਟਰਾਲੇ ਨੂੰ ਪਾਸ ਕਰਨ ਲੱਗੀ ਤਾਂ ਟਰਾਲਾ ਚਾਲਕ ਦੇ ਵੱਲੋਂ ਉੱਚੀ ਆਵਾਜ਼ ਵਿੱਚ ਅੰਦਰ ਡੈਕ ਲਗਾਇਆ ਹੋਇਆ ਸੀ, ਜਿਸ ਕਰਕੇ ਉਸ ਨੂੰ ਬੱਸ ਦਾ ਹੋਰਨ ਤੱਕ ਸੁਣਾਈ ਨਹੀਂ ਦਿੱਤਾ ਅਤੇ ਟਰਾਲਾ ਚਾਲਕ ਅਚਾਨਕ ਸੜਕ ਦੇ ਵਿਚਕਾਰ ਆਉਣ ਲੱਗਿਆ ਤਾਂ ਬੱਸ ਨਾਲ ਟਕਰਾ ਗਿਆ। ਬੱਸ ਚਾਲਕ ਨੇ ਆਪਣੀ ਸੂਝ-ਬੂਝ ਵਰਤਦਿਆਂ ਸਵਾਰੀਆਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਲਿਆ, ਪਰ ਇਸ ਸਭ ਦੇ ਦੌਰਾਨ ਨਿੱਜੀ ਕੰਪਨੀ ਬੱਸ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ।
ਮੇਰਾ ਨਾਮ ਜੀ ਪ੍ਰਿਤਪਾਲ ਸਿੰਘ, ਸਨ of Harnek Singh, ਦਰਵੇਸ਼ ਬੱਸ ਤੇ ਕਨੈਕਟਰ ਹਾਂ ਜੀ। ਭਾਈ ਜੀ, ਅਸੀਂ ਇੱਧਰ ਮੁਕਤਸਰ ਵਾਲਿਓਂ ਪਾਸੋਂ ਆ ਰਹੇ ਸੀ, ਫਿਰੋਜ਼ਪੁਰ ਨੂੰ ਜਾ ਰਹੇ ਸੀਗੇ। ਅੱਗੇ ਗੱਠਾਂ ਵਾਲਾ ਖਾਲੀ ਟਰੈਕਟਰ ਜਾਂਦਾ ਸੀ, ਫੁੱਲ ਡੈਕ ਲੱਗਿਆ ਸੀਗਾ ਤੇ ਅਸੀਂ ਜਦੋਂ ਹਾਰਨ ਮਾਰਿਆ, ਉਹਨੂੰ ਪਾਸ ਕਰਨ ਲੱਗੇ ਤੇ ਉਹਨੇ ਇੱਕਦਮ ਅੱਗੇ ਕਰਤਾ।
ਜੀ। ਜੀ।
ਉਹ ਬਚਾਅ ਹੋ ਗਿਆ, ਗੱਡੀ ਦਾ ਨੁਕਸਾਨ ਹੋ ਗਿਆ, ਉਹਦਾ ਟਰੈਕਟਰ ਪਾਸੇ ਨੂੰ ਵੜ ਗਿਆ। ਬਹੁਤ ਤੇਜ਼ ਸੀ ਟਰੈਕਟਰ। ਪਲਟ ਜਾਂਦੀ ਤੇ ਸਵਾਰੀਆਂ ਦਾ ਬਹੁਤ ਨੁਕਸਾਨ ਹੋਣਾ ਹੈ।
ਬਾਈ ਉਧਰੋਂ ਬੱਸ ਨੂੰ ਪਾਸ ਕਰ ਰਹੀ ਸੀ ਬਰਾਬਰ ਤੇ, ਇਹਨੇ ਬਾਈ ਟਰਾਲੇ ਦਾ ਅੱਗੇ ਮੂਹਰੋਂ ਕੱਟ ਮਾਰਿਆ, ਟਕਾ ਕੇ ਹਾਰਨ ਦੇ ਹੱਥ ਰੱਖਿਆ।
ਠੀਕ ਹੈ।
ਇਹਨੂੰ ਪਤਾ ਬੱਸ ਪਾਸ ਕਰੀ, ਡੈਕ ਨਾਲ ਚੱਲੀ ਜਾਂਦਾ ਸੀਗਾ। ਇਹਨੇ ਮਗਰ ਨਹੀਂ ਵੇਖਿਆ ਵੀਰੇ, ਕੱਟ ਮਾਰਿਆ ਟਕਾ ਕੇ ਬੱਸ ਵਿੱਚ ਕਨੈਕਟਰ ਸਾਡੇ ਫੁੱਲ, ਸਵਾਰੀਆਂ ਸਾਰੀਆਂ ਬਚ ਗਈਆਂ। ਤੇ ਕੱਟ ਜਦੋਂ ਮਾਰਿਆ ਬ੍ਰੇਕਾਂ ਦੇ ਨਾਲ ਫੁੱਲ ਟਾਈਟ ਕਰ ਲਿਆ, ਘੜੂਸਾਂ ਦੇ ਸਾਡੇ ਮਗਰੋਂ ਬਾਈ ਟਾਇਰ ਦੀਆਂ ਇੱਥੋਂ ਬ੍ਰੇਕ ਲੱਗੀ ਦੀ ਟਾਇਰ।
ਬਈ ਸਾਈਡ ਤੇ ਹੀ ਜਾਂਦਾ ਸੀਗਾ, ਪਿੱਛੋਂ ਵੱਜੀ ਬੱਸ ਵਿੱਚ।
ਕਿੱਧਰੋਂ ਆਈ ਜਾ ਰਹੇ? ਕਿੱਥੋਂ ਆ ਰਹੇ?
ਆ ਥਾਂ
ਹਾਂਜੀ।
ਮੁਕਤਸਰ ਤੋਂ ਹੀ।
ਮੁਕਤਸਰ ਤੋਂ। ਠੀਕ ਹੈ, ਜ਼ਿਆਦਾ ਚੋਟ ਤਾਂ ਨਹੀਂ?
ਬਈ ਪੈ ਲੱਤ ਥੱਲੇ ਆ ਗਈ ਟਰੈਕਟਰ ਦੇ, ਥੱਲੋਂ ਨਿਕਲਿਆ ਟਰੈਕਟਰ ਆਪੇ।
ਓ।